ਅੱਡਾ ਸਾਡੇ ਧਾਰੀਵਾਲ ਸ਼ਹਿਰ ਦਾ, ਅਤੇ ਅਸੀਂ ਜਦੋਂ ਵੀ ਆਉਂਦੇ ਹਾਂ ਚੰਡੀਗੜ੍ਹ ਤੋਂ, ਇੱਥੇ ਆਣ ਕੇ ਉਤਰਦੇ ਹਾਂ ਅਤੇ ਇੱਥੋਂ ਉਤਰ ਕੇ ਅਤੇ ਫਿਰ ਅਸੀਂ ਘੁੰਮ ਕੇ ਜਾਂਦੇ ਹਾਂ ਆਪਣੇ ਪਿੰਡ ਵੱਲ ਨੂੰ। ਆਹ ਇਹ ਚੰਗੀ ਤਰ੍ਹਾਂ ਦੇਖ ਸਕਦੇ ਹੋ, ਇਹ ਹੈ ਸਾਡੇ ਬੱਸ ਅੱਡਾ ਲੱਗੀ ਰਹਿੰਦਾ ਅੱਗੇ। ਅਤੇ ਇਸ ਬੱਡੇ ਬੱਸ ਅੱਡੇ ਤੋਂ ਉਤਰ ਕੇ ਅਸੀਂ ਇੱਧਰ ਨੂੰ ਗੁਰਦਾਸਪੁਰ ਵੱਲ ਨੂੰ ਅਸੀਂ ਜਾਂਦੇ ਹਾਂ ਅਤੇ ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਇੱਕ ਖਾਸ ਚੀਜ਼ ਹੋਰ ਦੱਸਦੇ ਹਾਂ। ਇਹ ਮਾਰਕੀਟ ਆ ਜੀ, ਸਾਡਾ ਬਾਜ਼ਾਰ ਆ, ਮਤਲਬ ਸਾਡਾ ਬਾਜ਼ਾਰ ਆ ਧਾਰੀਵਾਲ ਦਾ। ਤੇ ਇਸ ਬਾਜ਼ਾਰ ਦੇ ਵਿੱਚ ਦੁਕਾਨਾਂ ਲੱਗੀਆਂ, ਫਰੂਟਾਂ ਵਾਲੀਆਂ ਹੋਣਗੀਆਂ, ਸਬਜ਼ੀਆਂ ਵਾਲੀਆਂ ਹੋਣਗੀਆਂ, ਵੰਨ ਸਵੰਨੀਆਂ ਮਾਰਕੀਟ ਦੇ ਵਿੱਚ ਦੁਕਾਨਾਂ ਨੇ। ਤੇ ਬਾਕੀ ਚਲੋ ਅੱਗੇ ਹੋਰ ਚੀਜ਼ ਵੇਖਦੇ ਹਾਂ, ਹੋਰ ਦੱਸਦੇ ਹਾਂ ਤੁਹਾਨੂੰ ਜੀ। ਇਹ ਚੀਜ਼ ਆ ਜੀ ਸਾਡੇ ਧਾਰੀਵਾਲ ਦੀ ਖਾਸ ਕਾਰਖਾਨਾ। ਇਹ ਮਿੱਲ ਗਰਮ ਕੱਪੜੇ ਦੀ ਮਿੱਲ ਹੈ। ਇੱਥੇ ਘੱਟੋ ਘੱਟ ਦਸ ਦਸ ਕਿਲੋਮੀਟਰ ਦੇ ਦੂਰੀ 'ਤੇ ਜਿਹੜੇ ਪਿੰਡ ਨੇ, ਉੱਥੋਂ ਵੀ ਆਉਂਦੇ ਨੇ ਲੋਕ, ਇੱਥੇ ਕਾਰਖਾਨੇ 'ਚ ਕੰਮ ਕਰਦੇ ਨੇ, ਉਹਨਾਂ ਦੇ ਚੁੱਲ੍ਹੇ ਚੱਲਦੇ ਨੇ, ਰੋਟੀ ਉਹਨਾਂ ਦੇ ਘਰ 'ਚ ਪੱਕਦੀ ਆ ਸਿਰਫ ਇਸ ਮਿੱਲ ਦਾ ਕਰਕੇ। ਇਹ ਵੀ ਸਾਡੇ ਧਾਰੀਵਾਲ ਦਾ ਖਾਸ ਨਿਸ਼ਾਨਾ ਗਰਮ ਕੱਪੜੇ ਦੀ ਮਿੱਲ। ਅਤੇ ਸਾਡੇ ਮਿੱਲ ਦੇ ਨਾਲ ਹੀ ਅਗਲੇ ਪਾਸੇ ਮਾਰਕੀਟ ਹੈ। ਹਾਂਜੀ, ਇਹਦੇ ਲਾਗੇ ਹੀ ਸਾਡੀ ਮਾਰਕੀਟ ਆ, ਸਬਜ਼ੀ ਮਾਰਕੀਟ ਆ ਜੀ। ਇੱਥੇ ਸਬਜ਼ੀ ਤੁਸੀਂ ਵੇਖ ਸਕਦੇ ਹੋ, ਹਰ ਤਰ੍ਹਾਂ ਦੀ ਸਬਜ਼ੀ, ਹਰ ਤਰ੍ਹਾਂ ਦਾ ਕੋਈ ਵੀ ਫਰੂਟ ਵੀ ਮਿਲ ਜਾਂਦਾ। ਫਰੂਟ ਦੀਆਂ ਦੁਕਾਨਾਂ ਸ਼ਾਇਦ ਇੱਧਰ ਨਹੀਂ ਆ, ਫਰੂਟ ਦੀਆਂ ਦੁਕਾਨਾਂ ਆਸੇ ਪਾਸੇ ਰੇਹੜੀਆਂ ਲੱਗੀਆਂ ਹੁੰਦੀਆਂ ਨੇ। ਅਤੇ ਇਹ ਹੈ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕੰਮ ਕਾਰ ਠੀਕ ਚੱਲਣ ਸਾਰਿਆਂ ਦੇ, ਬਸ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਅੱਗੇ। ਅਤੇ ਇੱਦਾਂ ਹੀ ਕੰਮਕਾਰ ਹਰੇਕ ਦੇ ਚੱਲਣ ਜੀ। ਬਸ ਜੀ, ਪਰਮਾਤਮਾ ਦਾ ਆਸ਼ੀਰਵਾਦ ਹੋਣਾ ਚਾਹੀਦਾ। ਇੱਥੇ ਪਲਾਸਟਿਕ ਦੀਆਂ ਦੁਕਾਨਾਂ ਨੇ ਤੇ ਇਸ ਇਸ ਸ਼ਹਿਰ ਦੀ, ਧਾਰੀਵਾਲ ਸ਼ਹਿਰ ਦੀ ਇੱਕ ਖਾਸੀਅਤ ਹੋਰ ਆ, ਆ ਤੁਹਾਨੂੰ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਇਹ ਬਹੁਤ ਮਾਇਨਾ ਰਖਾਉਂਦੀ ਆ ਕਿ ਸਾਡੇ ਧਾਰੀਵਾਲ ਦੇ ਵਿੱਚ ਇੱਕ ਵਿੱਚੋਂ ਦੀ ਨਹਿਰ ਚੱਲਦੀ ਆ। ਆ ਅੱਗੇ ਅੱਗੇ ਚੱਲ ਕੇ ਨਹਿਰ ਦਿਖਾਉਂਦੇ ਆ। ਤੇ ਆ ਗਏ। ਇਹ ਨਹਿਰ ਆ ਜੀ। ਇਹ ਨਹਿਰ ਇਹ ਨਹਿਰ ਜਿਹੜੀ ਆ ਸਾਡੇ ਧਾਰੀਵਾਲ ਦੇ ਬਿਲਕੁਲ ਵਿਚਕਾਰ ਚੱਲਦੀ ਆ। ਅੱਧਾ ਧਾਰੀਵਾਲ ਨਹਿਰ ਦੇ ਉਸ ਸਾਈਡ ਆ, ਅੱਧਾ ਧਾਰੀਵਾਲ ਜਿੱਧਰੋਂ ਅਸੀਂ ਆਏ ਆ ਇੱਧਰ ਆ। ਤੇ ਇਹ ਬੜੀ ਵੱਡੀ ਖਾਸੀਅਤ ਆ, ਪਰ ਲੇਕਿਨ ਇਹਦਾ ਨੁਕਸਾਨ ਵੀ ਆ, ਕਿਉਂਕਿ ਜਦੋਂ ਵੀ ਕੋਈ ਘਰ ਚੋਂ ਨਾਰਾਜ਼ ਹੁੰਦਾ ਤੇ ਨਹਿਰ 'ਚ ਜਾਣ ਦੀ ਗੱਲ ਗੱਲ ਕਰਦਾ। ਇਸ ਕਰਕੇ ਬਾਕੀ ਬਹੁਤ ਵਧੀਆ ਗੱਲ ਆ ਕਿ ਸਾਡੇ ਸ਼ਹਿਰ 'ਚ ਪਾਣੀ ਵਗਦਾ। ਤੇ ਇਹ ਹੈ ਜੀ ਸਾਡੇ ਸ਼ਹਿਰ ਦਾ ਖਾਸ ਨਿਸ਼ਾਨਾ ਕਿ ਸਾਡੇ ਸ਼ਹਿਰ 'ਚ ਵਿਚਕਾਰ ਨਹਿਰ ਚੱਲਦੀ ਆ। ਤੇ ਬਾਕੀ ਆਹ ਅਗਲਾ ਸ਼ਹਿਰ ਆ ਗਿਆ ਜਿੱਧਰ ਨੂੰ ਅਸੀਂ ਆਏ ਆ।
ਟਾਈਮ ਤੇ ਕਰਨਾ ਹੀ ਚਾਹੀਦਾ।
ਵੇਖੋ ਜੀ, ਸਾਡੇ ਜਾਮ ਲੱਗ ਗਿਆ। ਇਹ ਜਾਮ ਪਤਾ ਨਹੀਂ ਅੱਗੇ ਕਿਉਂ ਲੱਗ ਗਿਆ, ਦੇਖਦੇ ਹਾਂ ਅੱਗੇ ਜਾ ਕੇ। ਅੱਗੇ ਸਾਡੇ ਸ਼ਹਿਰ 'ਚ ਵੀ ਜਾਮ ਲੱਗਦਾ ਜੇ, ਭਾਵੇਂ ਸਿੰਗਲ ਸੜਕ ਹੈ, ਸਿੰਗਲ ਸੜਕ ਕਰਕੇ ਤਾਂ ਜਾਮ ਲੱਗਦਾ। ਬਾਕੀ ਹੁਣ ਅਸੀਂ ਆਪਣੇ ਪਿੰਡ ਦੇ ਰੋਡ ਲਾਗੇ ਪਹੁੰਚ ਚੱਲੇ ਹਾਂ ਤੇ ਉੱਥੋਂ ਅਸੀਂ ਆਪਣੀ ਵੀਡੀਓ ਕਲੋਜ਼ ਕਰ ਲਾਂਗੇ। ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਆ। ਹਾਂਜੀ, ਆਹ ਸਾਡਾ ਰੋਡ ਆ ਜੀ, ਅਸੀਂ ਇੱਧਰ ਨੂੰ ਜਾਂਦੇ ਹਾਂ। ਅਸੀਂ ਰਿਸ਼ਤੇਦਾਰਾਂ ਦੇ ਘਰ ਜਿੱਧਰ ਰਹਿਣ ਡਏ ਹਾਂ, ਉੱਧਰ ਦੀ ਸੜਕ ਆ ਜੀ ਇਹ। ਸਾਡਾ ਅਜੇ ਵੀ ਪਿੰਡ ਇਹਦਾ ਇੱਥੋਂ ਅੱਗੇ ਜਾ ਕੇ ਗੁਰਦਾਸਪੁਰ ਵਾਲੀ ਸਾਈਡ ਤੇ ਆ। ਤੇ ਬਾਕੀ ਚਲੋ ਇੱਥੇ ਹੀ ਅਸੀਂ ਵੀਡੀਓ ਆਪਣੀ ਕੰਕਲੂਡ ਕਰਦੇ ਹਾਂ, ਜਿੰਨੀ ਹੋ ਸਕੇ ਤੁਹਾਡੇ ਅੱਗੇ ਪੇਸ਼ ਕਰਾਂਗੇ। ਹੁਣ ਅਸੀਂ ਆਟੋ ਤੇ ਬਹਿ ਗਏ ਹਾਂ, ਹੁਣ ਬਾਕੀ ਪਿੰਡ ਨੂੰ ਜਾਣ ਦੀ ਤਿਆਰੀ 'ਚ ਆ। ਤੇ ਬਾਕੀ ਪਿੰਡ ਜਾ ਕੇ ਤੁਹਾਨੂੰ ਆਪਣੇ ਪਿੰਡ ਦੀ ਮਾਰਕੀਟ ਦਿਖਾਵਾਂਗੇ ਜੀ। ਚੱਲ ਭਾਈ ਚੱਲ ਵੀਰਿਆ, ਖਿੱਚ ਲੈ ਕੰਮ ਨੂੰ। ਬੰਦ ਕਰ।
ਹਾਂਜੀ, ਹੁਣ ਅਸੀਂ ਆ ਗਏ ਆ ਜੀ ਪਿੰਡ, ਜਿਹੜੇ ਪਿੰਡ 'ਚ ਅਸੀਂ ਪ੍ਰਾਹੁਣਕੇ ਆਏ ਹੋਏ ਆ। ਇਹ ਸਾਰਾ ਜੋ ਵੀ ਬਾਜ਼ਾਰ ਤੁਸੀਂ ਦੇਖ ਰਹੇ ਹੋ, ਇਹ ਉਸ ਪਿੰਡ ਦਾ ਹੀ ਹੈ ਜੀ। ਇਹ ਪਿੰਡ ਦੇ ਵਿੱਚ ਹਰ ਚੀਜ਼ ਦੀ ਦੁਕਾਨ ਹੈ ਪੂਰੀ ਤਰ੍ਹਾਂ, ਯਾਨੀ ਕਿ ਇੱਕ ਇੱਕ ਹਿਸਾਬ 'ਤੇ ਬਾਜ਼ਾਰ ਹੀ ਹੈ ਇਹ। ਅਤੇ ਇਸ ਬਾਜ਼ਾਰ ਦੇ ਵਿੱਚ ਮਤਲਬ ਹਰ ਚੀਜ਼ ਵੀ ਮਿਲ ਜਾਂਦੀ ਆ, ਦੁੱਧ, ਦਹੀਂ, ਬਾਕੀ ਕੱਪੜਾ ਲੀੜਾ ਸਭ ਕੁਛ ਹੀ ਮਿਲ ਜਾਂਦਾ। ਅਤੇ ਇਸ ਪਿੰਡ ਦੇ ਵਿੱਚ ਅਸੀਂ ਰਹਿੰਦੇ ਹਾਂ, ਆਏ ਹਾਂ ਪ੍ਰਾਹੁਣਕੇ। ਅਤੇ ਬਾਕੀ ਹੁਣ ਤੁਹਾਨੂੰ ਅੱਗੇ ਤੁਹਾਨੂੰ ਦੱਸਾਂਗੇ ਵੀ ਅਸੀਂ ਉਤਰਦੇ ਕਿੱਥੇ ਹਾਂ, ਫਿਰ ਤੁਹਾਨੂੰ ਅਗਲਾ ਘਰ ਦੱਸਾਂਗੇ। ਅਤੇ ਬਾਕੀ ਤੁਸੀਂ ਇਹ ਬਾਜ਼ਾਰ ਦੀ ਵੀਡੀਓ ਦੇਖੋ ਅਤੇ ਬਾਕੀ ਅੱਗੇ ਦੱਸਦੇ ਹਾਂ ਜੀ। ਥੋੜ੍ਹੀ ਬਹੁਤੀ ਇੱਧਰਲੇ ਪਾਸੇ ਹੀ ਮਾਰ ਦਿਓ। ਆਹ ਜਾਂਦਾ ਜੀ ਸਾਡਾ ਆਟੋ, ਅਸੀਂ ਇੱਥੇ ਉਤਰੇ ਹਾਂ। ਅਤੇ ਇਹ ਸਿੱਧੀ ਸੜਕ ਪਿੰਡ ਆਲੋਵਾਲ ਨੂੰ ਜਾਂਦੀ ਹੈ ਜੀ। ਇਹ ਸਿੱਧੀ ਜਾ ਕੇ ਅੱਗੇ ਕਲਾਨੌਰ ਨੂੰ ਨਿਕਲ ਜਾਂਦੀ ਹੈ, ਬਾਈਪਾਸ ਆ ਕਲਾਨੌਰ ਦਾ ਧਾਰੀਵਾਲ ਤੋਂ। ਇਸ ਕਰਕੇ ਆਹ ਅਸੀਂ ਉਤਰ ਕੇ ਅਸੀਂ ਹੁਣ ਚੱਲੇ ਹਾਂ ਜੀ ਘਰ ਨੂੰ। ਅਤੇ ਤੁਸੀਂ ਦੇਖਦੇ ਜਾਓ ਕਿ ਅਸੀਂ ਕਿੰਨਾ ਕੁ ਫਾਸਲਾ ਸੜਕ ਤੋਂ ਉਤਰ ਕੇ ਆਟੋ ਤੋਂ ਘਰ ਤੱਕ ਪਹੁੰਚਦੇ ਹਾਂ। ਬਸ ਥੋੜ੍ਹਾ ਹੀ ਟਾਈਮ ਆ।
ਹਾਂਜੀ, ਅੱਗੇ ਇੱਥੋਂ ਅਸੀਂ ਘਰ ਨੂੰ ਮੁੜ ਗਏ ਜੀ। ਇਹ ਹੈ ਜੀ ਸਾਡੇ ਘਰ ਦਾ ਰਸਤਾ ਜਿੱਥੇ ਅਸੀਂ ਪ੍ਰਾਹੁਣਕੇ ਆਏ ਹੋਏ ਹਾਂ। ਤੇ ਇਹ ਵੀ ਸਾਡੇ ਆਪਣੇ ਹੀ ਘਰ ਨੇ, ਆਪਣੇ ਰਿਸ਼ਤੇਦਾਰਾਂ 'ਚੋਂ ਹੀ ਆ। ਤੇ ਬਾਕੀ ਅੱਗੇ ਆ ਜੀ ਸਾਡਾ ਲੱਲੂ ਪ੍ਰਸਾਦ। ਲੱਲੂ ਪ੍ਰਸਾਦ ਖੇਡ ਰਿਹਾ ਘਰੇ। ਹੋਰ ਬਾਕੀ ਚਲੋ ਘਰ ਚੱਲੀਏ, ਆ ਜਾਓ। ਹਾਂਜੀ, ਇਹ ਸੀ ਸਫ਼ਰ ਸਾਡਾ ਧਾਰੀਵਾਲ ਦਾ। ਸਾਡੇ ਧਾਰੀਵਾਲ ਦੀਆਂ ਦੋ ਖਾਸ ਚੀਜ਼ਾਂ ਜੋ ਤੁਹਾਨੂੰ ਵੀਡੀਓ 'ਚ ਦਿਖਾਈਆਂ ਹੋਈਆਂ ਨੇ। ਇਹਦੇ ਨਾਲ ਸਾਡੇ ਧਾਰੀਵਾਲ ਦੀ ਪਹਿਚਾਣ ਬਹੁਤ ਹੈਵੀ ਆ ਕਿ ਨਹਿਰ ਦੀ ਔਰ ਕਾਰਖਾਨੇ ਦੀ। ਇਸ ਕਾਰਖਾਨੇ ਨੇ ਸਾਡੇ ਦਸ ਦਸ ਕਿਲੋਮੀਟਰ ਦੂਰ ਬੜਿਆਂ ਨੂੰ ਰੋਟੀ ਵਰਜੀ ਹੋਈ ਆ ਤੇ ਇੱਥੇ ਇੰਨੇ ਲੋਕ ਕੰਮ ਕਰਦੇ ਨੇ। ਤੇ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਵੇਖ ਕੇ ਕਮੈਂਟ ਰਾਹੀਂ ਹੌਸਲਾ ਦੇਣਾ, ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਡਾ ਧਾਰੀਵਾਲ। ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਤੇ ਸਾਨੂੰ ਹੌਸਲਾ ਦੇਣਾ, ਤੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰ ਲੈਣ। ਤੇ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।